ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਸਾਗ। ਜਿਨ੍ਹਾਂ ਭੈਣਾਂ ਦੇ ਸਾਗ ਖਾਣ ਤੋਂ ਬਾਅਦ ਤੇਜ਼ਾਬ ਬਣਦਾ ਜਾਂ ਬੀਪੀ ਵੱਧ ਜਾਂਦਾ, ਉਹਨਾਂ ਨੂੰ ਅਸੀਂ ਦੱਸਾਂਗੇ ਕਿਸ ਤਰੀਕੇ ਨਾਲ ਤੁਸੀਂ ਸਾਗ ਬਣਾਉਣਾ ਆ, ਤੁਹਾਡੇ ਕਦੇ ਵੀ ਬੀਪੀ ਤੇ ਤੇਜ਼ਾਬ ਨਹੀਂ ਵਧੇਗਾ। ਅਸੀਂ ਸਾਗ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਕੁੱਕਰ ਦੇ ਵਿੱਚ ਪਾ ਕੇ ਗੈਸ ਉੱਪਰ ਰੱਖਤਾ ਆ। ਇਹ ਲਈ ਅਸੀਂ ਮੇਥੀ। ਜਦੋਂ ਵੀ ਤੁਸੀਂ ਸਾਗ ਬਣਾਉਣਾ, ਉਹਦੇ 'ਚ ਮੇਥੀ ਜ਼ਰੂਰ ਪਾਉਣੀ ਹੈ। ਸਾਗ ਨੂੰ ਅਸੀਂ ਧੋ ਕੇ, ਕੱਟ ਕੇ ਤੇ ਕੁੱਕਰ ਦੇ ਵਿੱਚ ਪਾ ਲਿਆ ਤੇ ਇਹਨੂੰ ਅਸੀਂ ਬਿਨਾਂ ਢੱਕੇ, ਯਾਨੀ ਕਿ ਅੱਧਾ ਢੱਕੇ 15 ਮਿੰਟ ਪਕਾਉਣਾ ਆ ਤੇ ਫਿਰ ਅਸੀਂ ਪਾਵਾਂਗੇ ਇਹਦੇ 'ਚ ਪਾਲਕ ਤੇ ਮੇਥੀ। ਇਸ ਤਰੀਕੇ ਨਾਲ ਜਦੋਂ ਤੁਸੀਂ ਸਾਗ ਬਣਾਓਗੇ, ਤੁਹਾਡੇ ਕਦੇ ਵੀ ਤੇਜ਼ਾਬ ਨਹੀਂ ਬਣੇਗਾ। ਤੇ ਮੈਂ 15 ਮਿੰਟ ਇਸ ਨੂੰ ਰਿੰਨ੍ਹ ਲਿਆ ਆ ਤੇ ਹੁਣ ਇਹਦੇ 'ਚ ਪਾਵਾਂਗੀ ਮੈਂ ਗਰਮ ਕੀਤਾ ਪਾਣੀ। ਹੁਣ ਇਹਦੇ 'ਚ ਪਾਵਾਂਗੇ ਅਸੀਂ ਪਾਲਕ। ਨਾਲ ਹੀ ਪਾ ਦਾਂਗੇ ਮੇਥੀ। ਜਦੋਂ ਵੀ ਤੁਸੀਂ ਸਾਗ ਬਣਾਉਣਾ ਤੇ ਮੇਥੀ ਜ਼ਰੂਰ ਪਾਇਓ। ਮੇਥੀ ਨਾਲ ਸਾਗ ਬਹੁਤ ਜ਼ਿਆਦਾ ਟੇਸਟ ਬਣਦਾ। ਤੁਸੀਂ ਸਾਗ ਬਣਾਉਣ ਵੇਲੇ ਪਾਲਕ ਘੱਟ ਰੱਖਿਓ, ਕਿਉਂਕਿ ਜਿਨ੍ਹਾਂ ਦੇ ਤੇਜ਼ਾਬ ਬਣਦਾ, ਉਹਨਾਂ ਲਈ ਪਾਲਕ ਚੰਗੀ ਨਹੀਂ ਹੁੰਦੀ। ਜਦੋਂ ਅਸੀਂ ਸਾਗ ਬਣਾਉਂਦੇ ਹਾਂ, ਉਹਦੇ ਵਿੱਚ ਜ਼ਿਆਦਾ ਪਾਲਕ ਪਾਉਣ ਨਾਲ ਹੀ ਸਾਡੇ ਤੇਜ਼ਾਬ ਬਣਦਾ ਆ। ਇਹਨੂੰ ਹੁਣ ਪਲਟੇ ਦੇ ਨਾਲ ਦੱਬ ਦਾਂਗੇ। ਇਹਨੂੰ ਢੱਕਣ ਖੋਲ੍ਹ ਕੇ 5 ਮਿੰਟ ਪਕਾਵਾਂਗੇ। ਸਾਗ ਸਾਡਾ ਦੇਖੋ ਰਿੱਝ ਗਿਆ ਤੇ ਇਹਨੂੰ ਪਲਟੇ ਨਾਲ ਇੱਦਾਂ ਦੱਬ ਦਾਂਗੇ। ਅਸੀਂ ਹੁਣ ਇਹਦੇ 'ਚ ਕੱਢਾਂਗੇ ਸਾਗ ਦਾ ਪਾਣੀ। ਸਾਗ ਦਾ ਜਦੋਂ ਅਸੀਂ ਪਾਣੀ ਕੱਢ ਦਿੰਦੇ ਹਾਂ ਤੇ ਤੁਸੀਂ ਸਾਗ ਭਾਵੇਂ ਕੌਲੀਆਂ ਭਰ ਭਰ ਕੇ ਖਾਇਓ, ਤੁਹਾਡੇ ਕਦੇ ਤੇਜ਼ਾਬ ਨਹੀਂ ਬਣੇਗਾ। ਹੁਣ ਅਸੀਂ ਇਹਦੇ 'ਚ ਗਰਮ ਕਰਕੇ ਦੁਬਾਰਾ ਪਾਣੀ ਪਾਵਾਂਗੇ। ਹੁਣ ਇਹਦੇ 'ਚ ਪਾਵਾਂਗੇ ਅਸੀਂ ਕੱਟਿਆ ਹੋਇਆ ਅਦਰਕ ਤੇ ਹਰੀਆਂ ਮਿਰਚਾਂ। 1 ਚਮਚ ਪਾਵਾਂਗੇ ਨਮਕ।
ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ ਤੇ ਸਿਮ ਗੈਸ ਤੇ ਇਸ ਨੂੰ 15 ਮਿੰਟ ਪਕਾਵਾਂਗੇ। ਪਾਣੀ ਅਸੀਂ ਇਹਦੇ 'ਚ ਪਹਿਲੇ ਜ਼ਿਆਦਾ ਪਾਏ ਦਾ ਸੀ, ਕਿਉਂਕਿ ਇਹਦੇ 'ਚੋਂ ਅਸੀਂ ਪਾਣੀ ਕੱਢਣਾ ਸੀ। ਤੇ ਹੁਣ ਕੁੱਕਰ ਨੂੰ ਬੰਦ ਕਰਕੇ ਤੇ ਦੋ ਤਿੰਨ ਸੀਟੀਆਂ ਲਗਵਾਵਾਂਗੇ ਹੋਰ। ਤੇ ਇਸ ਨੂੰ ਹੁਣ ਅਸੀਂ ਸਿਮ ਗੈਸ ਉੱਪਰ ਹੀ ਬਣਾਉਣਾ ਆ। ਸਾਗ ਨੂੰ ਅਸੀਂ ਲਵਾ ਲਈਆਂ ਸੀਟੀਆਂ, ਹੁਣ ਅਸੀਂ ਸਾਗ ਨੂੰ ਚੈੱਕ ਕਰਨੇ ਆ। ਤੇ ਦੇਖੋ ਕਿੰਨਾ ਵਧੀਆ ਸਾਡਾ ਸਾਗ ਬਣਿਆ ਆ। ਤੇ ਹੁਣ ਅਸੀਂ ਗਰਮ ਗਰਮ ਸਾਗ ਨੂੰ ਘੋਟਣੇ ਆ। ਤੁਸੀਂ ਇਹਨੂੰ ਮਿਕਸੀ 'ਚ ਵੀ ਘੋਟ ਸਕਦੇ ਹੋ ਤੇ ਘੋਟਣੇ ਨਾਲ ਵੀ। ਮੈਂ ਇਸ ਨੂੰ ਘੋਟਣੇ ਨਾਲ ਘੋਟਾਂਗੀ। ਮਿਕਸੀ ਵਾਲੇ ਸਾਗ ਦਾ ਟੇਸਟ ਵਧੀਆ ਨਹੀਂ ਆਉਂਦਾ ਤੇ ਜਿਹੜਾ ਅਸੀਂ ਘੋਟ ਕੇ ਬਣਾਉਂਦੇ ਹਾਂ, ਉਹ ਸਾਗ ਦਾ ਟੇਸਟ ਅਲੱਗ ਹੀ ਹੁੰਦਾ ਹੈ। ਇਹਦੇ ਵਿੱਚ ਪਾਵਾਂਗੇ ਚੌਲਾਂ ਦਾ ਆਟਾ। ਤੁਸੀਂ ਚੌਲਾਂ ਦੇ ਆਟੇ ਦੀ ਜਗ੍ਹਾ ਤੇ ਜਵਾਰ ਦਾ ਆਟਾ ਵੀ ਪਾ ਸਕਦੇ ਹੋ। ਲੋ ਜੀ, ਸਾਗ ਨੂੰ ਲਿਆ ਸੀ ਘੋਟ ਤੇ ਦੇਖੋ ਸਾਡਾ ਸਾਗ ਕਿੰਨਾ ਵਧੀਆ ਘੋਟਿਆ ਗਿਆ ਆ। ਜਦੋਂ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਇਹਦੇ 'ਚ ਪਾਵਾਂਗੇ ਅਸੀਂ ਦੋ ਚਾਰ ਲਾਲ ਮਿਰਚਾਂ, ਅੱਧਾ ਚਮਚ ਜੀਰਾ। ਇਹਨੂੰ ਅਸੀਂ ਤੇਲ 'ਚ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਜਦੋਂ ਜੀਰਾ ਸਾਡਾ ਤੇਲ 'ਚ ਭੁੱਜ ਜਾਏਗਾ, ਫਿਰ ਅਸੀਂ ਪਾਵਾਂਗੇ ਇਹਦੇ 'ਚ ਕੱਟਿਆ ਹੋਇਆ ਅਦਰਕ, ਲਸਣ, ਪਿਆਜ਼ ਤੇ ਦੋ ਹਰੀਆਂ ਮਿਰਚਾਂ। ਤੜਕੇ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਦੇਖੋ, ਸਾਗ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਦੇਖੋ ਕਿੰਨਾ ਸਵਾਦ ਸਾਡਾ ਸਾਗ ਬਣਿਆ ਆ। ਤੁਸੀਂ ਵੀ ਮੇਰੇ ਤਰੀਕੇ ਨਾਲ ਸਾਗ ਨੂੰ ਬਣਾਇਓ। ਜਦੋਂ ਤੁਸੀਂ ਸਾਗ ਨੂੰ ਬਣਾਓਗੇ, ਇਹਦਾ ਪਾਣੀ ਸਾਰਾ ਕੱਢ ਲੈਣਾ ਤੇ ਦੁਬਾਰਾ ਨਵਾਂ ਪਾਣੀ ਪਾ ਲਿਓ ਗਰਮ ਕਰਕੇ, ਤੇ ਜਾਂ ਸਾਗ ਬਣਾਉਣ ਵੇਲੇ ਤੁਸੀਂ ਪਾਣੀ ਨੂੰ ਜ਼ਿਆਦਾ ਰੱਖ ਲਿਓ, ਅੱਧਾ ਪਾਣੀ ਕੱਢ ਦਿਓ ਤੇ ਫੇਰ ਸਾਗ ਬਣਾਇਓ। ਤੁਹਾਡੇ ਕਦੇ ਤੇਜ਼ਾਬ ਨਹੀਂ ਬਣੇਗਾ, ਨਾ ਹੀ ਤੁਹਾਡਾ ਬੀਪੀ ਵਧੇਗਾ। ਤੇ ਜਿਨ੍ਹਾਂ ਦੇ ਗੈਸ ਬਣਦੀ ਹੈ, ਬਿਲਕੁਲ ਨਹੀਂ ਗੈਸ ਬਣੇਗੀ। ਤੁਸੀਂ ਜਿੰਨਾ ਮਰਜ਼ੀ ਸਾਗ ਨੂੰ ਖਾ ਸਕਦੇ ਹੋ, ਇਸ ਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਏਗਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।